ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕੈਨੇਡਾ ਕੈਨੇਡਾ, ਜਿਸ ਨੂੰ ਲਿਖਿਆ ਹੈ ਹਰੀਸ਼ ਸ਼ਰਮਾ ਜੀ ਨੇ। ਹਾਲੇ ਮਹੀਨਾ ਪਹਿਲਾਂ ਪਿੰਡ ਦਾ ਇੱਕ ਹੋਰ ਮੁੰਡਾ ਕੈਨੇਡਾ ਨੂੰ ਜਹਾਜ਼ ਚੜ੍ਹ ਗਿਆ। ਸਾਰਾ ਟੱਬਰ ਦਿੱਲੀ ਏਅਰਪੋਰਟ ਤੇ ਛੱਡ ਕੇ ਆਇਆ। ਮੁੰਡੇ ਨੇ ਵੀ ਬਾਕੀਆਂ ਦੀ ਤਰ੍ਹਾਂ ਬਾਰ੍ਹਵੀਂ ਕਰ ਲਈ ਸੀ ਤੇ ਆਈਲੈਟਸ ਵਿੱਚ ਸੱਤ ਬੈਂਡ ਲਏ ਸਨ। ਫਿਰ ਸਟੂਡੈਂਟ ਵੀਜ਼ਾ ਵਾਲੀ ਫਾਈਲ ਵੀ ਬਿਨਾਂ ਕਿਸੇ ਰਿਜੈਕਸ਼ਨ ਤੋਂ ਪਾਸ ਹੋ ਗਈ ਸੀ। ਘਰਦਿਆਂ ਨੇ ਪੂਰਾ ਬਾਈ ਲੱਖ ਖਰਚ ਕੇ ਗੁਰਦੁਆਰੇ ਸੁੱਖਣਾ ਸੁੱਖ ਕੇ ਕਾਰਜ ਨੇਪਰੇ ਚੜ੍ਹਾ ਦਿੱਤਾ। ਮੁੰਡੇ ਦੀ ਮਾਂ ਦਾ ਕਹਿਣਾ ਸੀ ਕਿ ਉਸਨੇ ਤਾਂ ਖਿਡੌਣਾ ਜਹਾਜ਼ ਵੀ ਮਹਾਰਾਜ ਅੱਗੇ ਚੜ੍ਹਾਇਆ ਹੈ, ਜਿਸ ਕਰਕੇ ਕੋਈ ਅੜਿੱਕਾ ਨਹੀਂ ਲੱਗਿਆ। ਸਭ ਪਰਮਾਤਮਾ ਦੀ ਮਿਹਰ ਹੈ, ਨਹੀਂ ਲੋਕਾਂ ਦੀ ਫਾਈਲ ਤਾਂ ਦੋ-ਦੋ ਵਾਰ ਰਿਜੈਕਸ਼ਨਾਂ ਆ ਜਾਂਦੀਆਂ ਨੇ। ਹਫ਼ਤੇ ਪਹਿਲਾਂ ਸ਼ਰਮੇ ਨੇ ਵੀ ਮੁੰਡਾ ਬਾਹਰ ਤੋਰ ਦਿੱਤਾ। ਤੇ ਕੱਲ੍ਹ ਮਿੱਤਲ ਨੇ। ਸਵੇਰੇ ਸਵਖਤੇ ਜਦੋਂ ਮੈਂ ਅਖ਼ਬਾਰ ਚੁੱਕਣ ਬਾਹਰ ਨਿਕਲਿਆ ਤਾਂ ਮਿੱਤਲ ਸਾਹਿਬ ਆਪਣੇ ਸਾਲੇ ਨੂੰ ਸੀ ਆਫ ਕਰ ਰਹੇ ਸਨ। ਬਈ ਹੁਣ ਮੁੰਡੇ ਦਾ ਮਾਮਾ ਨਾਲ ਮੋਹ ਸੀ, ਇਹਨੇ ਹੀ ਸਾਰੇ ਕਾਗਜ਼ ਪੱਤਰ ਪੂਰੇ ਕਰਵਾਏ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕਿਹੜਾ ਕਾਗਜ਼ ਕਿਵੇਂ ਕਿੱਥੇ ਲੱਗੂ। ਮੈਨੂੰ ਤਾਂ ਦੁਕਾਨ ਤੋਂ ਵਿਹਲ ਹੀ ਨਹੀਂ ਹੁੰਦੀ। ਪੈਸੇ ਲਾਉਣੇ ਸੀ, ਉਹ ਲਾ ਦਿੱਤੇ। ਮੈਂ ਤਾਂ ਕਿਹਾ ਸੀ ਕਿ ਰੈਡੀਮੇਡ ਦਾ ਕੰਮ ਵਧੀਆ ਚੱਲਦਾ, ਸੀਜ਼ਨ 'ਚ ਵਧੀਆ ਪੈਸੇ ਵੱਟ ਲਈਦੇ ਨੇ, ਇੱਥੇ ਹੀ ਕੰਮ ਸ਼ੁਰੂ ਕਰਵਾ ਦਿੰਨਾਂ। ਪਰ ਕੌਣ ਸੁਣਦਾ, ਜਵਾਕ ਆਪਣੀ ਜਿੱਦ ਨਹੀਂ ਛੱਡਦੇ। ਮੈਂ ਤਾਂ ਭਰਾਵਾ ਕੱਲ੍ਹ ਦੇਖਿਆ ਏਅਰਪੋਰਟ ਤੇ ਜਾ ਕੇ, ਜਿੱਧਰ ਦੇਖਾਂ ਪੰਜਾਬੀ ਹੀ ਪੰਜਾਬੀ। ਜਿਵੇਂ ਸਾਰਾ ਪੰਜਾਬ ਹੀ ਕੈਨੇਡਾ ਹੱਲਾ ਬੋਲਣ ਚੱਲਿਆ ਹੋਵੇ। ਮਿੱਤਲ ਨੇ ਜਿਵੇਂ ਇੱਕੋ ਸਾਹ ਗੱਲ ਮੁਕਾਈ ਹੋਵੇ। ਚਲੋ ਕੋਈ ਨਹੀਂ, ਹੁਣ ਬੱਚੇ ਉੱਪਰ ਆਪਣੀ ਗੱਲ ਥੋਪਣਾ ਵੀ ਚੰਗਾ ਨਹੀਂ। ਦੁਨੀਆਂ ਦਾ ਦਸਤੂਰ ਇਹੀ ਹੈ ਕਿ ਬੋਟ ਜਦੋਂ ਵੱਡੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਉੱਡਣਾ ਸਿੱਖ ਜਾਂਦੇ ਨੇ, ਤਾਂ ਫਿਰ ਉਹ ਆਪਣੇ ਰਾਹ ਵੀ ਆਪ ਹੀ ਚੁਣਦੇ ਨੇ ਮਿੱਤਰਾ। ਨਾਲੇ ਵੱਡੀ ਗੱਲ ਇਹ ਕਿ ਤੂੰ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ, ਮੁੰਡਾ ਵੀ ਆਪਣੀ ਨਿਭਾ ਕੇ ਦਿਖਾਊ। ਨਹੀਂ ਐਵੇਂ ਦੁਕਾਨ ਤੇ ਬੈਠਾ ਤੈਨੂੰ ਨਿੰਦੀ ਜਾਂਦਾ। ਹੁਣ ਤੂੰ ਭਰਜਾਈ ਦਾ ਧਿਆਨ ਰੱਖੀਂ। ਮਾਵਾਂ ਬੱਚੇ ਦਾ ਓਦਰਾਵਾਂ ਕਰ ਜਾਂਦੀਆਂ ਨੇ। ਮੈਂ ਸਹਿਜੇ ਹੀ ਕਿਹਾ, ਹਾਂ, ਕੱਲ੍ਹ ਤਾਂ ਮੈਂ ਵੀ ਮਸਾਂ ਆਪਣੇ ਆਪ ਨੂੰ ਕੰਟਰੋਲ ਕੀਤਾ। ਤੇਰੀ ਭਰਜਾਈ ਤਾਂ ਗੱਡੀ 'ਚ ਮੁੜਦੀ ਵੀ ਰੋਂਦੀ ਰਹੀ।
ਅਸੀਂ ਕਾਹਨੂੰ ਭੇਜ ਕੇ ਰਾਜ਼ੀ ਸੀ। ਬੱਸ ਇਹਦੇ ਨਾਲ ਪੜ੍ਹਦੇ ਛੇ-ਸੱਤ ਤੁਰ ਗਏ ਸਨ ਉੱਥੇ। ਉਹਨਾਂ ਨਾਲ ਈ ਇਹ ਗੱਲਬਾਤ ਕਰਦਾ ਸੀ। ਹੁਣ ਉਹੀ ਏਅਰਪੋਰਟ 'ਤੇ ਲੈਣ ਆਉਣਗੇ। ਕਮਰਾ, ਟਿਕਾਣਾ ਸਭ ਪੱਕਾ ਕਰੀ ਬੈਠੇ ਨੇ। ਖੰਭ ਤਾਂ ਇਹਨਾਂ ਦੇ ਬਹੁਤ ਪਹਿਲਾਂ ਤੋਂ ਹੀ ਲੱਗ ਚੁੱਕੇ ਹਨ। ਨਹੀਂ ਆਪਣਾ ਕੌਣ ਬੈਠਾ ਉੱਥੇ। ਮੁੰਡੇ ਦੇ ਦੋਸਤਾਂ ਨੇ ਹੀ ਹੌਸਲਾ ਬੰਨ੍ਹ ਦਿੱਤਾ। ਆਪਣਾ ਬੱਚਾ ਆਪਣੀਆਂ ਅੱਖਾਂ ਸਾਹਮਣੇ ਰਹੇ, ਵਧੇ-ਫੁੱਲੇ, ਉਹਦਾ ਵੱਖਰਾ ਸੁੱਖ ਹੈ। ਪਰ ਚੱਲੋ, ਮੈਂ ਸੋਚਿਆ ਵੀ ਜਦੋਂ ਇਹਦਾ ਮਨ ਹੀ ਨਹੀਂ ਦੁਕਾਨਦਾਰੀ 'ਚ, ਫੇਰ ਕਾਹਨੂੰ ਧੱਕਾ ਕਰਨਾ। ਹੋਰ ਕੀਹਦੇ ਲਈ ਸਵੇਰ ਤੋਂ ਸ਼ਾਮ ਤੱਕ ਹਿਸਾਬ 'ਚ ਪਏ ਰਹਿੰਦੇ ਹਾਂ। ਰੱਬ ਭਲੀ ਕਰੇ, ਸੁਖੀ ਰਹਿਣ। ਮਿੱਤਲ ਜਿਵੇਂ ਭਾਵੁਕ ਜਿਹਾ ਹੋ ਗਿਆ। ਉਸ ਨੇ ਗੌਰ ਨਾਲ ਆਪਣੇ ਘਰ ਦੀ ਇਮਾਰਤ ਨੂੰ ਉੱਪਰੋਂ ਥੱਲੋਂ ਤੱਕ ਗੌਰ ਨਾਲ ਦੇਖਿਆ। ਪੂਰੇ ਦੋ ਸਾਲ ਲੱਗੇ ਸੀ ਇਸ ਘਰ ਨੂੰ ਬਣਦਿਆਂ। ਜਿੰਨੇ ਬੰਦੇ, ਓਨੇ ਹੀ ਕਮਰੇ। ਬੰਦਾ ਜਦੋਂ ਘਰ ਬਣਾਉਂਦਾ ਤਾਂ ਉਸ ਵਿੱਚ ਭਵਿੱਖ ਦਾ ਵੀ ਸੋਚਦਾ ਹੈ, ਪਰ ਸ਼ਾਇਦ ਭਵਿੱਖ ਨੂੰ ਨਿਸ਼ਚਿਤ ਨਹੀਂ ਕਰ ਪਾਉਂਦਾ। ਮੈਂ ਇੱਕ ਸਾਲ ਤੋਂ ਦੇਖ ਰਿਹਾ ਸੀ, ਸਾਡੇ ਮੁਹੱਲੇ 'ਚੋਂ ਹੀ ਲਗਭਗ ਹਰ ਘਰ ਦਾ ਮੁੰਡਾ ਜਾਂ ਕੁੜੀ ਬਾਹਰ ਵੱਲ ਨੂੰ ਜਹਾਜ਼ ਚੜ੍ਹ ਰਹੇ ਸਨ। ਜੋ ਚਾਰ ਪੈਸੇ ਖਰਚ ਸਕਦਾ ਸੀ, ਉਹ ਕੈਨੇਡਾ, ਆਸਟ੍ਰੇਲੀਆ। ਜੋ ਘੱਟ ਖਰਚ ਸਕਦਾ ਸੀ, ਉਹ ਦੁਬਈ ਜਾਂ ਕਿਸੇ ਹੋਰ ਅਰਬ ਦੇਸ਼ ਦੇ ਵਿੱਚ। ਠਾਕੇ ਤਾਂ ਮਾੜਾ-ਮੋਟਾ ਆਪਣੀ ਹਿੰਮਤ ਨਾਲ ਜਾਂ ਕਹਿ ਲਓ ਕਿਸਮਤ ਨਾਲ ਇੱਥੇ ਸੈੱਟ ਹੋ ਜਾਂਦੇ ਨੇ। ਪਰ ਇਹ ਮਾੜੇ-ਮੋਟੇ ਹੀ ਇੱਕ ਉਮੀਦ ਵੀ ਦਿੰਦੇ ਨੇ। ਉਮੀਦ ਉੱਪਰ ਹੀ ਦੁਨੀਆ ਟਿਕੀ ਹੋਈ ਹੈ। ਮੈਨੂੰ ਸਰਤਾਜ ਦਾ ਗਾਣਾ ਚੇਤਾ ਆਉਂਦਾ ਹੈ ਕਿ ਸਾਨੂੰ ਪਤਾ ਹੀ ਇਹ ਰਾਹ ਜਾਂਦੇ ਕਿਹੜੇ ਪਾਸੇ, ਤੇਰੇ ਤੇ ਡੋਰੀਆਂ ਨੀ ਮੇਰੀਏ ਨਦਾਣ ਜਿਹੀਏ ਆਸੇ। ਪਤਾ ਨਹੀਂ ਕਿਹੜੇ ਰਾਹ ਜਾਂਦੇ ਨੇ ਇਹ ਪਾਸੇ, ਤੇਰੇ ਤੇ ਡੋਰੀਆਂ ਨੀ ਮੇਰੀਏ ਨਦਾਣ ਜਿਹੀਏ ਆਸੇ। ਸ਼ਹਿਰ ਦੇ ਚੌਂਕ ਗਲੀਆਂ ਉੱਪਰ ਲੱਗੇ ਵੱਡ ਆਕਾਰੀ ਇਮੀਗ੍ਰੇਸ਼ਨ ਆਈਲੈਟਸ ਦੇ ਬੋਰਡ ਇਉਂ ਲੱਗਦੇ ਹਨ ਜਿਵੇਂ ਬੱਸ ਅੱਡੇ ਉੱਪਰ ਹਾਕਾਂ ਮਾਰ-ਮਾਰ ਕੰਡਕਟਰ ਸਵਾਰੀਆਂ ਨੂੰ ਬੁਲਾਉਂਦੇ ਹੋਣ, ਉਵੇਂ ਇਹ ਨੌਜਵਾਨਾਂ ਨੂੰ ਵਿਦੇਸ਼ ਦੇ ਰਾਹ ਦੀਆਂ ਟਿਕਟਾਂ ਲਈ ਭਰਮਾਉਂਦੇ ਸਪੀਕਰ ਲੱਗਦੇ ਨੇ। ਕੀ ਵਪਾਰੀ, ਕੀ ਕਿਸਾਨ, ਕੀ ਕਾਮਰੇਡ ਤੇ ਕੀ ਆਮ ਲੋਕ, ਜਿਵੇਂ ਇੱਕ ਦੌੜ ਹੋਵੇ, ਸਭ ਉਸ ਵਿੱਚ ਸ਼ਾਮਲ ਹੋਣ। ਕੋਈ ਦੱਸ ਰਿਹਾ ਸੀ ਵੀ ਹੁਣ ਕੈਨੇਡਾ ਏਅਰਪੋਰਟ 'ਤੇ ਪੰਜਾਬੀ ਐਂ ਉਤਰਦੇ ਨੇ ਜਿਵੇਂ ਲੁਧਿਆਣੇ ਸਟੇਸ਼ਨ 'ਤੇ ਪੂਰਬੀਆਂ ਦੀ ਲੇਬਰ ਉਤਰਦੀ ਹੁੰਦੀ ਹੈ। ਕੁੱਲ ਮਿਲਾ ਕੇ ਗੱਲ ਇੱਕੋ ਹੈ, ਇੱਕ ਰਿਜ਼ਕ ਲਈ ਤੇ ਇੱਕ ਸਟੇਟਸ ਲਈ ਪਰਦੇਸੀ ਹੋ ਰਿਹਾ।
ਘਰ ਨੂੰ ਵਾਪਸ ਮੁੜਨ ਦੀ ਲਲਕ 'ਚ ਅੰਤਰ ਜ਼ਰੂਰ ਹੁੰਦਾ ਹੈ। ਇੱਥੇ ਕੋਈ ਮੁੜਦਾ ਨਹੀਂ ਦਿਸ ਰਿਹਾ, ਬੱਸ ਉੱਥੇ ਜਾ ਕੇ ਹੀ ਬੈਠ ਜਾਂਦੇ ਨੇ। ਯਾਰ, ਹੁਣ ਮੈਨੂੰ ਇਹ ਦੱਸ ਵੀ ਪਹਿਲਾਂ ਮੁੰਡਾ ਦਸਵੀਂ 'ਚ ਮੈਰਿਟ 'ਚ ਆਇਆ, ਫੇਰ ਬਾਰ੍ਹਵੀਂ 'ਚ ਵਧੀਆ ਨੰਬਰ ਲੈ ਕੇ ਪਾਸ ਹੋਇਆ। ਸੋਚਿਆ ਸੀ ਡਾਕਟਰੀ ਦਾ ਪੇਪਰ ਦੇ ਕੇ ਡਾਕਟਰ ਬਣਾ ਦੇਵਾਂਗੇ। ਇਹਦੇ ਦਾਦੇ ਦਾ ਸੁਪਨਾ ਸੀ। ਫੇਰ ਇਹ ਵੀ ਦਿਨ ਰਾਤ ਮਿਹਨਤ ਕਰਦਾ ਹੁੰਦਾ ਸੀ। ਪੇਪਰ ਕਲੀਅਰ ਹੋ ਕਲੀਅਰ ਹੋ ਗਿਆ, ਸੁੱਖ ਨਾਲ ਨੰਬਰ ਵੀ ਚੰਗੇ ਸੀ, ਪਰ ਸਰਕਾਰੀ 'ਚ ਦਾਖਲੇ ਲਈ ਬਹੁਤ ਜ਼ਿਆਦਾ ਮੈਰਿਟ ਚਲੀ ਗਈ। ਬਾਕੀ ਕੈਟਾਗਰੀ ਜਨਰਲ ਹੋਵੇ ਤਾਂ ਦਾਖਲਾ ਲੈਣ ਲੈਣਾ ਹੋਰ ਵੀ ਔਖਾ ਹੋ ਜਾਂਦਾ ਹੈ। ਪ੍ਰਾਈਵੇਟ 'ਚ ਫੀਸ ਇੰਨੀ ਜ਼ਿਆਦਾ ਸੀ ਕਿ ਪੂਰੇ ਕੋਰਸ 'ਚ ਸੱਠ ਸੱਤਰ ਲੱਖ ਲਾਉਣਾ ਪੈਂਦਾ। ਕਿਸੇ ਹਿਸਾਬ ਨਾਲ ਲੋਟ ਨਾ ਆਇਆ। ਕੀ ਕਰਦਾ, ਸੋਚਿਆ ਬਾਹਰ ਵਿਦੇਸ਼ 'ਚ ਦਾਖਲਾ ਦਵਾ ਦਿੰਦੇ ਆਂ, ਕਹਿੰਦੇ ਤੀਹ ਕੁ ਲੱਖ 'ਚ ਸਰ ਜਾਊ। ਪਰ ਆਹ ਪਿੱਛੇ ਜਿਹੇ ਯੂਕਰੇਨ 'ਚ ਜੋ ਹਾਲਤ ਦੇਖਿਆ, ਉਸਨੇ ਸਾਰੇ ਇਰਾਦੇ ਤੋੜ ਦਿੱਤੇ। ਬਸ ਫਿਰ ਸਟੂਡੈਂਟ ਵੀਜ਼ਾ ਲਵਾ ਕੇ ਬਾਹਰ ਹੀ ਭੇਜਣਾ ਬਿਹਤਰ ਸਮਝਿਆ। ਹੋਰ ਕੀ ਕਰਦੇ? ਸ਼ਰਮੇ ਦੀ ਗੱਲ ਮੈਨੂੰ ਯਾਦ ਆਈ। ਉਹ ਨੌਕਰੀ ਪੇਸ਼ਾ ਬੰਦਾ ਸੀ। ਨਾ ਖੇਤ, ਨਾ ਜ਼ਮੀਨ। ਦਾਖਲੇ ਲਈ ਪੇਮੈਂਟ ਸ਼ੀਟ ਦਾ ਅੱਕ ਕਿੱਥੋਂ ਚੱਬ ਲੈਂਦਾ? ਆਖਰ ਨੌਜਵਾਨ ਕੀ ਕਰੇ? ਹੁਣ ਤਾਂ ਬੇਰੁਜ਼ਗਾਰੀ ਨੇ ਸਾਰੇ ਇੱਕੋ ਲਾਈਨ 'ਚ ਬੰਨ੍ਹ ਦਿੱਤੇ ਨੇ। ਇੱਥੇ ਤਾਂ ਰੋਜ਼ ਬੇਰੁਜ਼ਗਾਰਾਂ ਦੇ ਧਰਨੇ, ਜਿਹਨੂੰ ਨੌਕਰੀ ਮਿਲ ਗਈ ਉਹ ਪੱਕੇ ਹੋਣ ਲਈ ਧਰਨਾ ਦੇ ਰਿਹਾ, ਜਿਹਨੂੰ ਨਹੀਂ ਮਿਲੀ ਉਹ ਪ੍ਰਾਈਵੇਟ 'ਚ ਅੱਡੀਆਂ ਘਸਾ ਰਿਹਾ। ਮੇਰਾ ਗੁਆਂਢੀ ਅਕਸਰ ਕਹਿੰਦਾ ਹੁੰਦਾ ਸੀ, ਉਹਦਾ ਮੁੰਡਾ ਦਿੱਲੀ ਯੂਪੀਐਸਸੀ ਦੇ ਪੇਪਰ ਦੀ ਤਿਆਰੀ ਕਰ ਰਿਹਾ ਸੀ। ਉਹਨੇ ਸੋਚਿਆ ਕਿ ਇੱਥੇ ਮੰਡੀਰ 'ਚ ਸਮਾਂ ਖਰਾਬ ਕਰਨ ਨਾਲੋਂ ਕਿਉਂ ਨਾ ਦਿੱਲੀ ਦੇ ਹੋਣਹਾਰ ਵਿਦਿਆਰਥੀਆਂ ਵਿੱਚ ਵਿਚਕਾਰ ਪਾ ਕੇ ਦੇਖੀਏ। ਯੂਪੀਐਸਸੀ ਨਾ ਸਹੀ, ਬੈਂਕ, ਰੇਲਵੇ ਤਾਂ ਕੁਝ ਹੀ ਤਾਂ ਲੈ ਲਊਗਾ। ਕਈ ਵਾਰ ਯਾਦ ਆਉਂਦਾ ਕਿ ਬਹੁਤੀ ਪੁਰਾਣੀ ਗੱਲ ਤਾਂ ਨਹੀਂ, ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ। ਉਦੋਂ ਕੋਈ ਵਿਦੇਸ਼ ਜਾਣ ਦੀ ਗੱਲ ਨਹੀਂ ਸੀ ਕਰਦਾ। ਜੋ ਪੜ੍ਹਨ ਯੋਗ ਹੁੰਦਾ, ਉਹ ਦਸਵੀਂ ਤੋਂ ਬਾਅਦ ਪੜ੍ਹਦਾ ਨਹੀਂ ਸੀ। ਮੋਟਰਾਂ ਦਾ, ਮਕੈਨਿਕੀ ਦਾ ਕੰਮ ਸਿੱਖਣ ਲੱਗ ਜਾਂਦਾ ਸੀ। ਸਭ ਕਿਵੇਂ ਨਾ ਕਿਵੇਂ ਸੈੱਟ ਹੋ ਹੀ ਜਾਂਦੇ ਸੀ ਆਪਣੀ ਮਿਹਨਤ ਤੇ। ਫਿਰ ਕਹਿੰਦੇ ਉਦਾਰਵਾਦ ਆ ਗਿਆ, ਬਾਹਰੋਂ ਬਹੁਤ ਸਾਰੀਆਂ ਕੰਪਨੀਆਂ ਅਤੇ ਨੌਕਰੀਆਂ ਆਉਣਗੀਆਂ।
ਗਲੋਬਲਾਈਜ਼ੇਸ਼ਨ ਹੋਵੇਗੀ, ਸਾਰਾ ਸੰਸਾਰ ਹੀ ਇੱਕ ਪਿੰਡ ਬਣ ਜਾਏਗਾ। ਕਰ ਲਓ ਦੁਨੀਆ ਮੁੱਠੀ ਮੇਂ ਕਹਿ ਕੇ ਮੋਬਾਇਲ ਕ੍ਰਾਂਤੀ ਹੋ ਗਈ ਤੇ ਚੰਗਾ ਭਲਾ ਬੰਦਾ ਮੋਬਾਇਲ ਦੀ ਮੁੱਠੀ 'ਚ ਗੁਆਚ ਗਿਆ। ਪਰ ਕੈਨੇਡਾ ਵੱਲ ਨੂੰ ਤੁਰ ਪਿਆ ਤੇ ਕਹਿੰਦੇ ਚਾਰੇ ਪਾਸੇ ਪੰਜਾਬੀ ਹੀ ਪੰਜਾਬੀ ਹੋ ਗਏ। ਉਹਨਾਂ ਨੇ ਉੱਥੇ ਪਿੰਡ ਵਸਾ ਲਏ, ਬੱਸ ਆਪਣੇ ਪਿੰਡ ਨੂੰ ਭੁੱਲ ਗਏ। ਹੁਣ ਉਹਨਾਂ ਦਾ ਪਿੰਡ ਬਾਹਰ ਹੀ ਵਸਦਾ ਹੈ। ਉਹਨਾਂ ਦੇ ਸੁਪਨਿਆਂ ਦਾ ਪਿੰਡ, ਸਾਡੇ ਪਿੰਡ ਦੇ ਕਹਿੰਦੇ ਕਹਾਉਂਦੇ ਜ਼ਿਮੀਂਦਾਰ ਸਾਰੇ ਟੱਬਰ ਸਣੇ ਉੱਥੇ ਹੀ ਵਸ ਗਏ। ਹੁਣ ਬਹੁਤ ਤਕੜੀ ਟਰਾਂਸਪੋਰਟ ਚੱਲਦੀ ਹੈ ਉਹਨਾਂ ਦੀ। ਪਿੰਡ ਨੂੰ ਆਉਂਦੇ ਹਨ ਕਦੇ-ਕਦੇ ਗੇੜਾ ਮਾਰਨ, ਤਾਂ ਗਲੋਬਲ ਮੁਲਕ ਹੀ ਲੱਗਦੇ ਨੇ। ਪਹਿਰਾਵਾ, ਖਾਣ-ਪੀਣ, ਰਹਿਣੀ-ਸਹਿਣੀ ਸਭ ਗਲੋਬਲ। ਬੱਸ ਉਸ ਵਿੱਚ ਪਿੰਡ ਨਹੀਂ ਦਿਖਦਾ। ਸ਼ਾਇਦ ਇਹੀ ਗਲੋਬਲਾਈਜ਼ੇਸ਼ਨ ਹੋਵੇਗੀ। ਗਲੋਬਲ ਹੋਣ ਦਾ ਮਤਲਬ ਦੇਸ਼ ਦੇ ਝੰਡੇ ਦੀ ਥਾਂ ਵਿਦੇਸ਼ੀ ਝੰਡੇ ਘਰਾਂ ਵਿੱਚ, ਗੱਡੀਆਂ ਉੱਪਰ ਲਾਉਣਾ ਹੁੰਦਾ ਹੈ। ਪਤਾ ਨਹੀਂ ਉਹ ਕੌਣ ਲੋਕ ਸਨ ਜੋ ਆਪਣੇ ਕੌਮੀ ਝੰਡੇ ਲਈ ਕੁਰਬਾਨ ਹੁੰਦੇ ਰਹੇ ਅਤੇ ਯੂਨੀਅਨ ਜੈਕ ਲੁਹਾਉਣ ਦੀ ਮੁਹਿੰਮ ਨੂੰ ਫੌਤ ਹੋ ਗਏ। ਬਰਾੜ ਦੇ ਮੁੰਡੇ ਨੇ ਬੀ ਟੈਕ ਕੀਤੀ। ਪੰਜਾਬ 'ਚ ਨੌਕਰੀ ਨਹੀਂ ਮਿਲੀ। ਘਰ ਘਰ ਰੁਜ਼ਗਾਰ ਵਾਲੇ ਕੈਂਪ ਨੇ ਉਹਨੂੰ ਬੰਗਲੌਰ ਭੇਜ ਦਿੱਤਾ ਸੀ। ਜਿੰਨੀ ਕੁ ਤਨਖ਼ਾਹ ਮਿਲਦੀ ਸੀ, ਓਨਾ ਮਹੀਨੇ ਦਾ ਖ਼ਰਚਾ ਹੋ ਜਾਂਦਾ ਸੀ। ਫੇਰ ਇੱਕਦਮ ਫੈਕਟਰੀ ਨੇ ਛਾਂਟੀ ਕਰ ਦਿੱਤੀ ਤੇ ਕਿਹਾ, ਜੇ ਰਹਿਣਾ ਹੈ ਤਾਂ ਅੱਧੀ ਤਨਖ਼ਾਹ 'ਤੇ ਕੰਮ ਕਰੋ, ਨਹੀਂ ਤਾਂ ਫਿਰ ਆਪਣੇ ਘਰ ਨੂੰ ਜਾਓ। ਹੁਣ ਇੰਡਸਟਰੀ ਤਾਂ ਸੋਸ਼ਲ ਵੈਲਫੇਅਰ 'ਤੇ ਨਹੀਂ ਚੱਲਦੀ, ਮੁਨਾਫ਼ੇ 'ਤੇ ਚੱਲਦੀ ਹੈ। ਸਾਰਾ ਗਲੋਬਲਾਈਜ਼ੇਸ਼ਨ ਮੁਨਾਫ਼ੇ ਉੱਪਰ ਹੀ ਪਸਰਦਾ ਹੈ ਤੇ ਸਭ ਨੂੰ ਆਪਣੇ ਜੱਫੇ 'ਚ ਲੈ ਲੈਂਦਾ ਹੈ। ਇਹ ਗੱਲ ਮੈਂ ਅਕਸਰ ਜਥੇਬੰਦੀ ਦੇ ਪ੍ਰਧਾਨ ਮੂੰਹੋਂ ਸੁਣਦਾ ਹੁੰਦਾ ਸੀ। ਬਰਾੜ ਦੇ ਮੁੰਡੇ ਦੀ ਗੱਲ ਨੇ ਉਹਦਾ ਪ੍ਰੈਕਟੀਕਲ ਦਿਖਾਇਆ ਹੋਵੇ ਜਿਵੇਂ, ਇਵੇਂ ਹੀ ਲੱਗਦਾ ਸੀ। ਮੁੰਡਾ ਘਰ ਮੁੜ ਆਇਆ ਤੇ ਫਿਰ ਸਟੂਡੈਂਟ ਵੀਜ਼ਾ ਲਗਵਾ ਕੇ ਬਾਹਰ ਨੂੰ ਤੁਰ ਗਿਆ, ਪੂਰਾ ਪੱਚੀ ਲੱਖ ਖ਼ਰਚ ਕੇ। ਪਿੰਡ ਵਾਲੇ ਜਰਨੈਲ ਦਾ ਮੁੰਡਾ ਨਲਾਇਕ ਸੀ, ਜਿਵੇਂ-ਜਿਵੇਂ ਬਾਰ੍ਹਵੀਂ ਲੈ ਦੇ ਕੇ ਕਰਵਾ ਦਿੱਤੀ। ਜ਼ਮੀਨ ਚੰਗੀ ਸੀ, ਦੋ ਮੁੰਡੇ ਸੀ। ਇੱਕ ਨੂੰ ਪੰਦਰਾਂ ਕਿੱਲੇ ਆਉਂਦੀ ਸੀ। ਕਹਿੰਦੇ ਕੁੜੀ ਹੋਵੇ ਆਈਲੈਟਸ ਪਾਸ।
ਵਿਆਹ ਤੇ ਬਾਹਰ ਜਾਣ ਦਾ ਸਾਰਾ ਖ਼ਰਚਾ ਆਪ ਕਰਾਂਗੇ, ਬੱਸ ਮੁੰਡੇ ਨੂੰ ਬਾਹਰ ਲੈ ਜਾਏ। ਇੱਥੇ ਟਰੈਕਟਰ ਮੋਟਰਸਾਈਕਲ ਭਜਾਉਂਦਾ ਫਿਰਦਾ ਰਹਿੰਦਾ, ਉੱਥੇ ਟੈਕਸੀ ਚਲਾ ਲਿਆ ਕਰੂਗਾ। ਕਹਿੰਦੇ ਟਰਾਂਸਪੋਰਟ ਦਾ ਕੰਮ ਵਧੀਆ ਕੈਨੇਡਾ ਦੇ ਵਿੱਚ। ਚਲੋ ਜੀ, ਆਈਲੈਟਸ ਸੈਂਟਰਾਂ ਨੂੰ ਵਿਚੋਲਾ ਬਣਾ ਕੇ ਕੁੜੀ ਲੱਭ ਲਈ। ਵਿਆਹ ਹੋ ਗਿਆ, ਕੁੜੀ ਜਹਾਜ਼ ਚੜ੍ਹ ਗਈ। ਛੇ ਮਹੀਨੇ ਹੋ ਗਏ ਨੇ, ਨਾ ਮੁੰਡੇ ਨੂੰ ਬੁਲਾਇਆ ਤੇ ਨਾ ਹੀ ਗੱਲ ਸਿਰੇ ਚੜ੍ਹੀ। ਹੁਣ ਪੰਚਾਇਤ ਲੈ ਕੇ ਥਾਣੇ ਤੁਰਿਆ ਫਿਰਦਾ ਹੈ ਵੀ ਠੱਗੀ ਹੋ ਗਈ ਹੈ। ਥਾਣੇਦਾਰ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਇਹ ਠੱਗੀ ਕਾਹਦੀ ਹੋਈ। ਖੈਰ, ਕੇਸ ਭਾਰਤ ਪਾਕਿਸਤਾਨ ਦੀ ਗੱਲ ਵਾਂਗੂੰ ਨਿੱਬੜਨ ਦੀ ਆਸ ਹੈ। ਮੁੰਡਾ ਤਾਂ ਮੋਟਰਸਾਈਕਲ ਮਗਰ ਕੈਨੇਡਾ ਦਾ ਝੰਡਾ ਲਾ ਕੇ ਪ੍ਰਚਾਰ ਕਰਦਾ ਰਿਹਾ। ਟੀ-ਸ਼ਰਟ ਵੀ ਉਹ ਪਾਉਂਦਾ ਸੀ ਜਿਸ ਉੱਪਰ ਕੈਨੇਡਾ ਲਿਖਿਆ ਹੋਵੇ। ਹੁਣ ਪਿਓ ਨੂੰ ਗਾਲ੍ਹਾਂ ਕੱਢਦਾ ਹੈ ਤੇ ਦਾਰੂ ਪੀਂਦਾ ਹੈ। ਜਰਨੈਲ ਬਹੁਤ ਦੁਖੀ ਹੈ। ਮੇਰੇ ਭਤੀਜੇ ਦਾ ਵੀਜ਼ਾ ਸਾਲ ਪਹਿਲਾਂ ਲੱਗਿਆ ਸੀ। ਹੁਣ ਉਹ ਕੈਨੇਡਾ ਵਰਕ ਵੀਜ਼ੇ 'ਤੇ ਕੰਮ ਕਰਦਾ ਹੈ ਤੇ ਨਾਲੇ ਪੜ੍ਹਦਾ ਵੀ ਹੈ। ਇੱਕ ਦਿਨ ਫੋਨ 'ਤੇ ਕਹਿੰਦਾ ਵੀ ਚਾਚਾ, ਦਸਵੀਂ ਕਰਨ ਮਗਰੋਂ ਘਰਦਿਆਂ ਨੇ ਤਿੰਨ ਤਿੰਨ ਟਿਊਸ਼ਨਾਂ ਰਖਾ ਦਿੱਤੀਆਂ ਸੀ। ਸਾਰਾ ਦਿਨ ਸਾਇੰਸ ਮੈਥ ਹੀ ਦਿਮਾਗ 'ਚ ਘੁਮਾਈ ਰੱਖਦਾ ਤੇ ਦੋ ਸਾਲ ਦਿਮਾਗ ਦੀ ਭੰਬੀਰੀ ਬਣਾਉਣ ਮਗਰੋਂ ਆ ਗਿਆ ਕੈਨੇਡਾ। ਹੁਣ ਰਾਤ ਨੂੰ ਗੇਟ ਕੀਪਰ ਦੀ ਡਿਊਟੀ ਕਰਦਾ ਤੇ ਸੋਚਦਾ ਵੀ ਆਹ ਕਰਨ ਦੀ ਕਰਨ ਨੂੰ ਟਿਊਸ਼ਨਾਂ ਦੀ ਢੇਡ ਝੱਲਣ ਦਾ ਕਿਉਂ ਰਿਹਾ। ਪਤੰਦਰ ਗੱਲ-ਗੱਲ 'ਚ ਹੀ ਸਿਰੇ ਲਾਉਂਦਾ ਸਿਸਟਮ ਦੀ। ਹੁਣ ਤਾਂ ਕਈ ਵਾਰ ਗੱਲਾਂ-ਗੱਲਾਂ 'ਚ ਮੈਨੂੰ ਤਰ੍ਹਾਂ ਡਰਾ ਵੀ ਦਿੰਦਾ। ਕਹਿੰਦਾ ਸੀ ਕਿ ਹੁਣ ਇੱਥੇ ਇੰਨੇ ਪੰਜਾਬੀ ਹੋ ਗਏ ਨੇ ਕਿ ਲੱਗਦਾ ਲੱਗਦਾ ਹੀ ਨਹੀਂ ਕਿ ਇਹ ਕੈਨੇਡਾ ਫਿਰਦੇ ਹਾਂ। ਕਈ ਵਾਰ ਤਾਂ ਪੰਜਾਬ ਦੇ ਹੀ ਕਸਬੇ ਵਾਲੀ ਫੀਲਿੰਗ ਆਉਂਦੀ ਹੈ। ਅਖ਼ਬਾਰ 'ਚ ਹਰ ਰੋਜ਼ ਪੰਜਾਬੀ ਮੁੰਡਿਆਂ ਦੇ ਨਸ਼ਿਆਂ ਦੀ ਸਮਗਲਿੰਗ 'ਚ ਫੜੇ ਜਾਣ ਦੀ ਖ਼ਬਰ ਵੀ ਆਉਂਦੀ ਹੈ। ਮਜ਼ਦੂਰੀ ਕਰਵਾ ਕੇ ਪੈਸੇ ਮੁੱਕਰਨ ਜਾਂ ਘੱਟ ਦੇਣ ਦੇ ਰੌਲੇ ਕਾਰਨ ਆਮ ਹਨ। ਅੰਗਰੇਜ਼ ਤਾਂ ਪੈਸੇ ਪੂਰੇ ਦਿੰਦਾ, ਪਰ ਪੰਜਾਬੀ ਜਿਹੜੇ ਸੈੱਟ ਹੋ ਗਏ ਨੇ, ਉਹ ਕਾਰੋਬਾਰ ਚਲਾਉਣ ਲੱਗ ਪਏ ਗਏ ਨੇ, ਉਹ ਧੱਕਾ ਕਰਦੇ ਨੇ। ਮੈਂ ਪੁੱਛਿਆ ਕਿ ਫਿਰ ਕਿਵੇਂ ਨਿੱਬੜਦਾ ਮਸਲਾ?
ਤਾਂ ਉਹ ਕਹਿਣ ਲੱਗਾ, "ਚਾਚਾ, ਹੁਣ ਇੱਥੇ ਧਰਨੇ ਤੇ ਰੋਸ ਮੁਜ਼ਾਹਰੇ ਕੱਢਣ ਲੱਗ ਪਏ ਨੇ ਆਪਣੇ ਮੁੰਡੇ ਵੀ, ਆਪਣੇ ਹੀ ਹਮਵਤਨਾਂ ਦੀ ਵਾਅਦਾ ਖ਼ਿਲਾਫ਼ੀ ਲਈ। ਦੱਸੋ, ਇਹ ਕੰਮ ਤਾਂ ਇੱਥੇ ਵੀ ਚੱਲੀ ਜਾਂਦਾ। ਸਾਰੇ ਪੰਜਾਬ ਦੀਆਂ ਸੜਕਾਂ ਧਰਨੇ ਲਾਉਣ ਦੀਆਂ ਥਾਵਾਂ ਨੇ। ਬਾਜ਼ਾਰਾਂ ਵਿੱਚ ਰੋਸ ਮਾਰਚ ਆਮ ਨੇ।" ਮੈਂ ਕਿਹਾ, "ਬੱਸ ਫੇਰ, ਇਹੀ ਤਾਂ ਗਲੋਬਲਾਈਜੇਸ਼ਨ ਹੈ, ਬੰਦਾ ਕਿੱਥੇ ਚਲਾ ਜਾਵੇ, ਆਦਤਾਂ ਤਾਂ ਗਲੋਬਲ ਹੀ ਹੁੰਦੀਆਂ ਨੇ।" ਉਹ ਕਹਿ ਕੇ ਹੱਸ ਪੈਂਦਾ ਹੈ। ਵੱਡਾ ਬਾਈ ਮੈਨੂੰ ਕਹਿੰਦਾ ਕਿ ਐਵੇਂ ਨਾ ਮੁੰਡੇ ਨੂੰ ਚੱਕਰਾਂ 'ਚ ਪਾਈਂ, ਇਹਨੂੰ ਬਾਰ੍ਹਵੀਂ ਕਰਾ ਸੌਖੇ ਜਿਹੇ ਵਿਸ਼ਿਆਂ ਨਾਲ, ਚਲਾਉਣਾ ਤਾਂ ਚੜ੍ਹਾਉਣਾ ਤਾਂ ਕੈਨੇਡਾ 'ਚ ਹੀ ਹੈ, ਉੱਥੇ ਜਾ ਕੇ ਟਰਾਂਸਪੋਰਟ ਹੀ ਚਲਾਉਣੀ ਹੈ, ਕਾਹਨੂੰ ਪੈਸਾ ਖ਼ਰਾਬ ਕਰਨਾ। ਦੱਸੋ। ਓ ਯਾਰ, ਮੈਂ ਤਾਂ ਕਿਤੇ ਭੇਜਣਾ ਹੀ ਨਹੀਂ। ਨਾ ਹੁਣ ਜਿਹੜੇ ਕੈਨੇਡਾ ਨਹੀਂ ਜਾਣਗੇ, ਉਹ ਦੁਨੀਆ 'ਤੇ ਵਸਣਗੇ ਨਹੀਂ? ਕੋਈ ਨੀ, ਮੈਂ ਤਾਂ ਇੱਥੇ ਹੀ ਠੀਕ ਹਾਂ। ਮੁੰਡੇ ਦੀ ਕਿਸਮਤ ਤੇ ਮਿਹਨਤ ਇੱਥੇ ਹੀ ਅਜ਼ਮਾਊਂ, ਫੇਰ ਜੋ ਸਮਾਂ ਕਰੇ। ਮੇਰੇ ਨਾਲ ਦੇ ਹਾਲੇ ਵੀ ਸੱਤ-ਅੱਠ ਪਰਸੈਂਟ ਮਿੱਤਰ ਹਨ, ਜਿਨ੍ਹਾਂ ਦੇ ਬੱਚੇ ਇੱਥੇ ਹੀ ਸੈੱਟ ਨੇ, ਚਾਹੇ ਨੌਕਰੀ ਹੋਵੇ ਜਾਂ ਕਾਰੋਬਾਰ, ਉਹ ਖੁਸ਼ ਨੇ ਇੱਥੇ ਹੀ। ਪਰ ਕਦੇ-ਕਦੇ ਜੀਅ ਕਾਹਲਾ ਪੈ ਜਾਂਦਾ ਜਦੋਂ ਨੌਜਵਾਨਾਂ ਨੂੰ ਸੜਕਾਂ 'ਤੇ ਰੁਲਦਿਆਂ ਦੇਖਦਾਂ ਤੇ ਉਹਨਾਂ ਦੀਆਂ ਆਸਾਂ 'ਤੇ ਵਿਦੇਸ਼ ਜਾਣ ਦਾ ਬੂਰ ਪੈਂਦਾ ਦਿਸਦਾ, ਐਵੇਂ ਕਿਤੇ ਮੁੰਡਾ ਉਹਨਾਂ ਦੇ ਵਹਿਣ 'ਚ ਨਾ ਤੁਰ ਪਵੇ। ਉਹਦੀ ਮਾਸੀ ਦੇ ਮੁੰਡੇ ਜਦੋਂ ਇਸ ਵਾਰ ਆਏ ਆਏ ਸੀ ਮਿਲਣ ਤਾਂ ਉਹਨਾਂ ਨੇ ਬੜਾ ਮਨ ਟਿਕਾਇਆ। ਇੱਕ ਪਟਵਾਰੀ ਭਰਤੀ ਹੋ ਗਿਆ ਤੇ ਹੁਣ ਤਹਿਸੀਲਦਾਰ ਦੇ ਪੇਪਰ ਦੀ ਤਿਆਰੀ ਕਰ ਰਿਹਾ। ਦੂਜੇ ਨੇ ਆਪਣੇ ਖੇਤ ਵਿੱਚ ਆਰਗੈਨਿਕ ਖੇਤੀ ਸ਼ੁਰੂ ਕਰਕੇ ਫੁੱਲਾਂ ਅਤੇ ਸਬਜ਼ੀਆਂ ਦਾ ਵਪਾਰ ਸ਼ੁਰੂ ਕੀਤਾ ਹੈ। ਕਹਿੰਦਾ ਹੈ ਕਿ ਬਿਮਾਰੀ ਅਤੇ ਪ੍ਰਦੂਸ਼ਣ ਦੇ ਭੰਨੇ ਸ਼ਹਿਰੀ ਹੁਣ ਆਰਗੈਨਿਕ ਵਸਤਾਂ ਵੱਲ ਤੁਰ ਪਏ ਹਨ, ਵਧੀਆ ਡਿਮਾਂਡ ਹੈ। ਐਗਰੀਕਲਚਰ ਯੂਨੀਵਰਸਿਟੀ ਦੀ ਪੜ੍ਹਾਈ ਦਾ ਲਾਹਾ ਲੈ ਰਿਹਾ ਹੈ, ਚੰਗੇ ਪੈਸੇ ਕਮਾਉਂਦਾ ਹਾਂ। ਮੇਰਾ ਮੁੰਡਾ ਉਹਨਾਂ ਦੀਆਂ ਗੱਲਾਂ ਸੁਣ ਕੇ ਜਦੋਂ ਕਹਿੰਦਾ ਹੈ, "ਪਿਤਾ ਜੀ, ਮੇਰੀ ਵੀ ਮੁਕਾਬਲੇ ਦੀ ਪ੍ਰੀਖਿਆ ਲਈ ਤਿਆਰੀ ਕਰਨ ਦੀ ਯੋਜਨਾ ਹੈ। ਆਪਣੇ ਦੇਸ਼ 'ਚ ਕੰਮ ਦਾ ਕੋਈ ਘਾਟਾ ਥੋੜ੍ਹਾ, ਮੈਂ ਤਾਂ ਇੱਥੇ ਹੀ ਰਹਿਣਾ, ਪੰਜਾਬ ਨਾ ਸਹੀ ਦਿੱਲੀ, ਨੋਇਡਾ, ਬੰਗਲੌਰ ਸਹੀ।"
ਹੈ ਤਾਂ ਆਪਣੇ ਹੀ ਘਰ ਦਾ ਹਿੱਸਾ। ਮੈਨੂੰ ਉਸ ਦੀਆਂ ਗੱਲਾਂ ਸਿਆਣੀਆਂ ਲੱਗੀਆਂ ਤੇ ਮੈਂ ਅੰਦਰੋਂ ਅੰਦਰੀ ਹੌਸਲੇ 'ਚ ਹੋ ਜਾਨਾ ਤੇ ਡਰਦਾ ਵੀ ਰਹਿਨਾ ਵੀ ਕੀ ਪਤਾ ਅੱਗੇ ਕੀ ਹੋਣਾ। ਤੁਹਾਨੂੰ ਇਹ ਕਹਾਣੀ ਕੈਨੇਡਾ ਦੀ ਕਿਸ ਤਰ੍ਹਾਂ ਲੱਗੀ, ਇਸ ਬਾਰੇ ਤੁਸੀਂ ਆਪਣੇ ਵਿਚਾਰ ਜ਼ਰੂਰ ਦੱਸਣੇ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।